ਆ ਹੋਇਆ ਜੀ?
ਛੋਟੀ ਚੂਹੇ ਛੱਡ ਜੂਗੀ ਸਾਡੇ ਘਰ।
ਇਹ ਵੀ ਚੱਕਰ ਹੁੰਦਾ ਜੀ।
ਖੜ ਜੀ।
ਅੱਛਾ।
ਖੋਲਣ ਦੇ।
ਖੋਲ ਲਾ, ਹਜੇ ਤਾਂ ਖੜੀ ਆ।
ਇਹ ਆ ਜਾ, ਆ ਜਾ, ਮੈਨੂੰ ਪੁੱਛ।
ਇਹ
ਦੇਖ, ਪਹਿਲੀ ਵਾਰੀ ਆਈ ਆ।
ਹਾਂ, ਕਿਆ ਕਰਨ ਲੱਗੀ ਆ ਤੂੰ?
ਮੈਂ ਹੁਣ ਇਹਦੇ ਇੱਕ ਤਿਲਕਾ ਪਾਉਂਗੀ।
ਨਹੀਂ, ਆ ਕਿਆ ਕਰਨ ਲੱਗੀ ਆ?
ਚੂਹੇ ਛੱਡ ਜੂਗੀ।
ਚੂਹੇ ਕਿਹੜੇ? ਇਹ ਬਣਿਆ ਹੋਇਆ ਜੀ ਰੈਸਟ ਹਾਊਸ ਅੰਗਰੇਜ਼ਾਂ ਦਾ ਸਮੇਂ। 1874 ਦੇ ਲਗਭਗ ਇਹ ਬਣਿਆ। ਨਹਿਰ ਪੱਟੀ ਤੀ।
1874।
74 ਦੇ ਲਗਭਗ।
ਅੱਛਾ ਜੀ।
ਹਾਂ, ਆਹ ਨਹਿਰ ਜਦੋਂ ਪਟਵਾਈ ਤੀ ਨਾ, ਹਾਂਜੀ, ਅੰਗਰੇਜ਼ਾਂ ਦਾ ਸਮਾਂ ਤਾਂ ਕਰਫਿਊ ਲੱਗਦਾ ਹੁੰਦਾ ਤਾਂ, ਖਾੜਕੂਵਾਦ ਤਾਂ। ਹਾਂਜੀ। ਤਾਂ ਇੱਥੇ ਆਰਮੀ ਆ ਕੇ ਰਹਿੰਦੀ ਹੁੰਦੀ ਸੀ।
ਅੱਛਾ ਜੀ, ਉਹ ਸਿਸਟਮ ਆ ਇਹ। ਦਰਵਾਜ਼ੇ ਦੇਖ ਲਓ ਕਿੱਡੇ ਕਿੱਡੇ ਮੋਟੇ।
ਹੈ ਨਾ, ਹਾਂ। ਦੋ ਤੇ ਵੱਧੇ ਆ।
2 ਇੰਚ ਮੋਟੇ ਆ ਪੂਰੇ ਦਰਵਾਜ਼ੇ। ਕਿਆ ਬਾਤ ਹੈ। ਵਾਹ ਜੀ ਵਾਹ।
ਦੋ ਤਰ੍ਹਾਂ ਦਰਵਾਜ਼ਾ ਹੈ, ਕੁੰਡਾ ਨਾ।
ਬਹੁਤ ਬਹੁਤ ਵਧੀਆ ਚੀਜ਼ਾਂ ਬਣਾਈਆਂ ਹੋਈਆਂ। ਉਹ ਜੀ ਫਿਲਹਾਲ ਅਸੀਂ ਫਿਰ ਹੁਣ ਪਹੁੰਚ ਗਏ ਮਾਮਾ ਜੀ ਕੋਲ। ਲੱਡੂ ਸਾਡਾ ਸੌਂ ਗਿਆ ਤਾਂ। ਉਹ ਆ ਵੀ ਜਵਾਨਾ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਠੀਕ ਆ?
ਕਿੱਥੇ ਆ ਗਿਆ ਤੂੰ, ਕਿੱਥੇ ਆ ਗਿਆ?
ਚੱਲ। ਓਏ ਲੱਡੂ, ਉੱਠ ਗਿਆ ਪੁੱਤ?
ਦੇਖ।
ਨੂਰੇ?
ਕਿੱਥੇ ਆਈ ਵੀ ਆ?
ਓ ਨੂਰੂ, ਪਾਪਾ ਤਾਂ ਕਰ ਦੇ ਇੱਕ। ਇਹ ਸੁੱਤੀ ਪਈ ਉੱਠੀ ਆ।
ਹਜੇ ਨਹੀਂ ਕਰਨੀ।
ਤੇ ਹੁਣ ਭਾਈ ਮਾਮਾ ਜੀ ਉਹਨਾਂ ਨੂੰ ਮਿਲੀਏ ਤੇ ਚੱਲਦੇ ਆ ਜੀ ਅੰਦਰ। ਹਾਂਜੀ ਸੁੱਖੀ ਜੀ, ਸਾਡਾ ਕੈਮਰਾਮੈਨ ਭਾਈ, ਕੈਮਰਾਮੈਨ ਮੈਂ ਬਣਿਆ ਵਾ। ਇਹਨਾਂ ਨੂੰ ਵਿਚਾਰਿਆਂ ਨੂੰ ਚੀਜ਼ ਉੱਥੇ, ਜਿਹੜੇ ਮੋਟਿਵ ਵਾਸਤੇ ਅਸੀਂ ਨਿਕਲੇ ਤੇ ਘਰੋਂ, ਉਹ ਚੀਜ਼ ਹੋਈ ਨਹੀਂ ਪੂਰੀ।
ਪੜਨਾਨਕੇ ਆ ਗਏ ਜੀ।
ਪੜਨਾਨਕੇ ਆ ਗਏ ਜੀ ਹਰਗੁਣ ਦੇ। ਇਹ ਹੁਣ ਦੇਖਿਓ, ਹੁਣ ਦੇਖਿਓ। ਓਏ, ਲੈ, ਲੱਗੀ ਹਿੱਲਣ, ਲੱਗੀ ਹਿੱਲਣ।
ਲਾਲ ਹੋ ਗਈ,
ਲੈ, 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 ਲੈ। ਲਾਲ ਹੋ ਗਈ ਜਦੇ, ਦੇਖ ਲਾ ਮੰਮੀ, 1 ਮਿੰਟ ਚ। ਪਹੁੰਚ ਗਏ ਜੀ ਮਾਮੀ ਜੀ ਕੋਲ।
ਇੱਧਰ ਨੂੰ ਰਿਓ ਤਾਰਾ ਤੇ।
ਮੰਮੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹਾਂਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਆ?
ਠੀਕ ਠਾਕ।
ਉਹ ਮੇਰਾ ਪੁੱਤ ਕਾ ਕਰਦਾ ਏ?
ਠੰਡ ਵਿੱਚ ਨਿਆਣੇ ਬੌਂਦਲੇ ਪਏ।
ਠੰਡ ਹੈ ਹੀ ਬਹੁਤ ਆ ਜੀ। ਪੁੱਤ, ਪੈਰੀਂ ਹੱਥ ਲਾਈਦਾ, ਤੁਸੀਂ ਤਾਂ ਛੋਟੀਆਂ।
ਨਾ, ਨਾ। ਕੁੜੀਆਂ, ਕੁੜੀਆਂ ਦੇ ਲਾਈਦਾ।
ਅੱਛਾ, ਕੁੜੀਆਂ ਦਾ, ਅੱਛਾ, ਇਹ ਵੀ ਚੱਕਰ ਹੁੰਦਾ। ਦੱਸ, ਫਿਰ ਤਾਂ ਅਸੀਂ, ਮਤਲਬ ਸਾਡੇ ਹਿੱਸੇ ਆਇਆ ਵਾ ਇਹ ਸਾਰਾ ਕੁਛ।
ਬਹੁਤ ਵਧੀਆ ਗੱਲ ਹੈ, ਇਹ ਤੁਹਾਡੇ ਹਿੱਸੇ ਆਇਆ ਵਾ।
ਹਾਂ।
ਕਹਿੰਦੇ ਫਿਰ ਇਹ ਤਾਂ ਪੈਰੀਂ ਹੱਥ ਲਾਉਣਾ ਸਾਡੇ ਹਿੱਸੇ
ਭਾਈ, ਪੁੱਤ ਬਹੁਤ ਔਖੇ ਮਿਲਦੇ ਆ। ਜਸਮੀਨ, ਤੇਰੀ ਇੱਕ ਗੱਲ ਦੱਸਾਂ ਮੈਂ, ਪੈਰੀਂ ਹੱਥ ਦੀ ਗੱਲ ਨਹੀਂ ਹੈਗੀ। ਪੁੱਤ ਬਹੁਤ ਔਖੇ ਮਿਲਦੇ ਆ, ਧੀਆਂ ਦੇ ਕੇ ਪੁੱਤ ਲੈਣੇ ਬਹੁਤ ਔਖੇ ਨੇ।
ਨਹੀਂ, ਹਾਂ, ਇਹ ਗੱਲ
ਹਾਂ, ਇਹ ਤਾਂ ਹੈ। ਬਿਲਕੁਲ, ਬਿਲਕੁਲ, ਬਿਲਕੁਲ ਜੀ।
ਧੀਆਂ ਦੇ ਕੇ ਪੁੱਤ ਲੈਣੇ ਬਹੁਤ।
ਹਾਂ।
ਆਹੋ, ਤੈਨੂੰ
ਅੰਗਦ ਓਏ, ਹਾਂਜੀ।
ਦੇਖ ਲੈ, ਹੁਣ ਚੀਕਾਂ ਮਾਰਦਾ ਸੀ, ਪੂਰਾ ਨਹਾ ਨੂਹ ਕੇ ਲੱਗਿਆ ਹੋਇਆ ਸੀ ਸਿਰ ਵਾਹ ਕੇ।
ਓਏ।
ਚੀਕਾਂ ਮਾਰ ਕੇ।
ਮੇਰੀ ਟੋਪੀ ਵੀ ਲਿਆ ਦੇ, ਫਟਾਫਟ ਜਾਇਓ।
ਕਿਆ ਹੋ ਗਿਆ?
ਮਾਮਾ ਜੀ ਕਿੱਧਰ ਮਾਮੀ ਜੀ?
ਮਾਮਾ ਜੀ ਅੰਦਰ ਵੀਡੀਓ ਬਣਾਉਂਦੇ ਨੇ।
ਅੱਛਾ, ਅੱਛਾ, ਅੱਛਾ ਜੀ।
ਕਰਦੇ ਨੇ।
ਠੀਕ ਆ, ਠੀਕ ਆ, ਠੀਕ ਆ ਜੀ। ਤੇ ਹਾਂ ਵੀ ਜਵਾਨਾ, ਠੀਕ ਆ? ਕਿੱਦਾਂ ਚੱਲਦਾ ਤੇਰਾ ਸਕੂਲ?
ਵਧੀਆ ਹੀ, ਛੁੱਟੀਆਂ ਹੋਈਆਂ।
ਭਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਠੀਕ ਠਾਕ ਆ?
ਠੀਕ ਆ ਜੀ, ਠੀਕ ਆ, ਤੁਸੀਂ ਸੁਣਾਓ ਜੀ ਹੋਰ?
ਵਧੀਆ, ਵਧੀਆ, ਵਧੀਆ।
ਠੀਕ ਠਾਕ ਜੀ?
ਮਾਮੂ।
ਹੋਰ?
ਠੀਕ ਆ।
ਠੀਕ ਆ। ਹੋਰ ਸੁਣਾਓ?
ਠੀਕ ਆ।
ਤੁਸੀਂ ਖੜ ਕੇ ਹੀ ਸਕਦੇ?
ਇਹ ਅੰਦਰ ਚੱਲੀਏ, ਉਰੇ ਹਵਾ ਲੱਗਦੀ ਹੈ।
ਉਹ ਦੇਖ, ਅੱਗ ਬਾਲੀ ਹੋਈ ਆ।
ਠੰਡ ਲੱਗਦੀ ਕਿਤੇ, ਨਿਆਣੇ ਨੂੰ ਲੈ ਕੇ ਥੋੜੀ।
ਨਹੀਂ, ਉਹ ਉੱਥੇ ਲੈ ਕੁਰਸੀ ਪਰ ਉਹ ਕੁਰਸੀਆਂ ਡਾਹੀਆਂ ਵੀਆਂ।
ਮੰਜਾ ਡਾਹ ਚਾਹੇ ਕੁਰਸੀ।
ਹਾਂ, ਹੋਰ?
ਹੈ, ਇਹੀ ਕਿਤੇ ਅੱਗ ਮਿਲਣੀ ਆ।
ਸਹੀ ਗੱਲ ਆ।
ਮਿੱਠੀ ਮਿੱਠੀ ਅੱਗ ਚੱਲਦੀ ਆ।
ਹਾਂ, ਇੱਥੇ ਸੇਕੋ ਭਾਈ।
ਚੁੱਪ ਚਪੀਤੇ ਛਾਪਾ।
ਉਹ ਛਾਪਾ ਦਾ ਮਾਮਾ ਜੀ ਗੱਲ ਆਏ ਆ।
ਹਾਂ।
ਭਾਣਜੀਆਂ ਆਈਆਂ ਹੋਈਆਂ ਤੀਆਂ।
ਹਾਂ।
ਮੈਂ ਕਿਹਾ ਵੀ ਚਲੋ ਇਹਨਾਂ ਨੂੰ ਉੱਥੇ ਦਾਸਤਾਨੇ ਖਾਲਸਾ ਦਿਖਾ ਲਿਆਂਦੇ ਆ।
ਤੇ ਦੇਖਿਆ ਈ?
ਕਾਹਨੂੰ ਜੀ, ਉੱਥੇ ਦਾ ਰਸ਼ ਏ ਬਹੁਤ ਆ।
ਬਹੁਤ ਹੈ।
ਸਭਾ ਕਰਕੇ।
ਕਿੰਨੇ ਵਜੇ ਆਏ?
ਅੱਛਾ, ਗੱਡੀ ਦਾ ਲੌਕ, ਅੱਛਾ।
4:30 ਵਜੇ ਕਹਿੰਦੇ ਦਰਵਾਜ਼ਾ ਬੰਦ ਕਰ ਦੇਣਾ।
ਉੱਥੇ ਅਸੀਂ ਤਾਂ ਫਿਰ ਲੇਟ ਤਾਂ ਹੋਏ ਜਾਣਾ ਜੀ, ਕਿਉਂਕਿ ਰਸ਼ ਬਹੁਤ ਆ, ਲਾਈਨ ਲੱਗੀ ਪਈ।
ਸੰਗਤ ਤੇ ਬਹੁਤ ਹੋਈ ਵੀ ਉੱਥੇ।
ਹਾਂਜੀ।
ਸੰਗਤ ਜਿਹੜੀ ਹੁਣ ਬਾਹਰੋਂ ਜ਼ਿਆਦਾ ਆਉਂਦੀ ਆ, ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਂਦੀ ਆ, ਤਾਂ ਉੱਥੇ ਜਾਂਦੀ ਓ ਜਾਂਦੀ ਆ।
ਜਾਂਦੇ ਜਾਂਦੀ, ਸਹੀ ਗੱਲ।
ਤੁਸੀਂ ਫਿਰ ਗਲਤ ਟਾਈਮ ਨਾਲ ਵੀ ਆਏ ਆ।
ਹਾਂ।
ਤੁਹਾਨੂੰ ਫਿਰ ਦੁਪਹਿਰ ਦੇ ਪੂਰੇ ਨੂੰ 11-12 ਵਜੇ ਲਗਭਗ ਆਉਣਾ ਚਾਹੀਦਾ।
ਬਿਲਕੁਲ, ਬਿਲਕੁਲ, ਹਾਂ
ਹੁਣ ਫਾਇਦਾ ਵੀ ਕੋਈ ਨਹੀਂ ਜਾ ਕੇ ਭੱਜ ਦੌੜ ਰਹੇ।
ਹਾਂਜੀ ਹਾਂ, ਉਹ ਕਹਿੰਦਾ ਸਿਕਿਉਰਿਟੀ ਗਾਰਡ ਕਹਿੰਦਾ ਬਾਈ ਜੇ ਤੁਸੀਂ ਲਾਈਨ 'ਚ ਲੱਗ ਵੀ ਗਏ, ਕਹਿੰਦਾ 4:30 ਵਜੇ ਇਹਨਾਂ ਨੇ ਗੇਟ ਬੰਦ ਕਰ ਦੇਣੇ।
ਕਰ ਦੇਣਾ, ਜਿਹੜੇ ਅੰਦਰ ਆ ਸਿਰਫ ਉਹ ਰਹਿਣਗੇ, ਬਾਕੀ
ਹਾਂ, ਕਹਿੰਦਾ ਵੀ ਤੁਸੀਂ ਪਹਿਲਾਂ ਘੰਟਾ ਲਾ ਕੇ ਹੁਣ ਲਾਈਨ 'ਚ ਲੱਗੂਗੇ, ਕਹਿੰਦਾ ਫਿਰ ਐਟ ਏ ਟਾਈਮ ਜਾ ਕੇ ਗੇਟ ਬੰਦ ਹੋ ਗਿਆ, ਤੁਹਾਡਾ ਟਾਈਮ ਹੀ ਖਰਾਬ ਹੋਣਾ।
ਖਰਾਬ।
ਕਹਿੰਦਾ ਵੀ ਉਹਨੇ ਪੁੱਛਿਆ, ਕਹਿੰਦਾ ਕਿੱਥੋਂ ਆਏ ਅਸੀਂ? ਮੈਂ ਕਿਹਾ ਯਾਰ ਅਸੀਂ ਤਾਂ ਲੋਕਲ ਹੀ। ਕਹਿੰਦਾ ਬਾਈ ਫਿਰ ਤਾਂ ਤੁਹਾਨੂੰ ਮੈਂ ਆਹੀ ਸਲਾਹ ਦਊਂਗਾ, ਤੁਸੀਂ ਦੁਬਾਰਾ ਹੀ ਗੇੜਾ ਮਾਰ ਜਿਓ।
ਹਾਂ, ਠੀਕ ਆ।
ਹਾਂ।
ਬਿਲਕੁਲ ਠੀਕ ਆ।
ਕਹਿੰਦਾ ਵੀ ਨਹੀਂ ਤਾਂ
ਲੋਅਰ ਬੜੀ ਕੰਮ ਦੀ ਆ ਬਾਈ, ਕਿਆ ਚੁਆਇਸ ਆ ਬਾਈ, ਇਹ ਚੁਆਇਸ।
ਲੋਅਰ ਤੁਸੀਂ ਲੈ ਲਓ ਜੀ।
ਮਾਮੂ ਜਾਣ ਕੇ ਕਹਿੰਦੇ ਆ ਵੀ
ਹਾਂ, ਮੈਂ ਸਮਝ ਗਿਆ, ਹਾਂ।
ਨਹੀਂ, ਮੈਂ ਮੰਨ ਗਿਆ, ਤੂੰ ਆਪੇ ਦੱਸ ਦੇ ਵੀ ਲੋਅਰ ਸੋਹਣੀ ਨਹੀਂ ਲੱਗਦੀ, ਗੱਲ ਖਤਮ ਕਰ ਦੇ।
ਨਾ, ਬੇਕਾਰ ਲੱਗਦੀ, ਮੇਰੇ ਭਾਈ ਵੀ ਸੋਹਣੀ ਲੱਗਦੀ ਸੀ।
ਲੈ।
ਸੱਚੀ ਗੱਲ। ਹਾਂ, ਤੇਰੀ ਸੋਹਣੀ ਲੱਗਦੀ ਆ।
ਜਿਹੜਾ ਕੱਪੜਾ ਇਹਨੂੰ ਪਸੰਦ ਆ ਉਹੀ ਸੋਹਣਾ ਹੁੰਦਾ, ਬਸ ਅਸੀਂ ਤਾਂ ਮਾਮਾ ਜੀ ਉਦਾਂ ਹੀ ਆ।
ਆਪਾਂ ਤਾਂ ਫਟੇ ਪੁਰਾਣੇ ਵਾਲੀ।
ਹਾਂ, ਸਹੀ ਗੱਲ ਆ।
ਮੰਨਦੇ ਹੋ ਫਿਰ?
ਹਾਂ ਹਾਂ, ਮੰਨਦੇ ਆ ਅਸੀਂ।
ਮੰਨਣੀ ਪੈਣੀ ਆ, ਸ਼ਾਮ ਨੂੰ ਰੋਟੀ ਵੀ ਖਾਣੀ ਆ।
ਸਹੀ ਗੱਲ ਆ, ਬਿਲਕੁਲ। ਇਹ ਤਾਂ ਭਾਈ ਗੱਲ ਪੱਕੀ ਆ।
ਪੱਕੀ ਆ।
ਇਹਨਾਂ ਦੇ ਮੂਹਰੇ ਤਾਂ ਮਹਾਰਾਜਿਆਂ ਨੂੰ ਵੀ ਝੁਕਣਾ ਪੈਂਦਾ ਤਾ।
ਝੁਕਣਾ ਪੈਂਦਾ, ਝੁਕਣਾ ਪੈਂਦਾ।
ਤਾਂ ਹੀ ਰੋਟੀ ਮਿਲਣੀ।
ਤਾਂ ਹੀ ਰੋਟੀ ਮਿਲਣੀ।
ਹਾਂ।
ਬਾਕੀ ਹੋਰ ਸੁਣਾਓ, ਕਿਵੇਂ ਆ ਘਰ ਪਰਿਵਾਰ?
ਐਨ ਮਾਮਾ ਜੀ।
ਉਧਰ ਮਾਲਾ ਤੇ ਆਏ ਆ ਕਿ ਸਿੱਧੇ ਹੀ ਆ ਰਹੇ?
ਨਹੀਂ, ਅਸੀਂ ਪਿੰਡ ਤੋਂ ਹੀ ਆਏ ਜੀ ਸਿੱਧੇ।
ਸਿੱਧੇ ਇੱਧਰ ਨੂੰ ਆਏ?
ਹਾਂਜੀ, ਹਾਂ ਹਾਂ, ਘਰ ਤੋਂ ਹੀ ਆਏ ਆ ਜੀ। ਤੇ ਪਰ ਹੁਣ ਸਾਡੀਆਂ ਭਾਣਜੀਆਂ ਥੋੜੀਆਂ ਜਿਹੀਆਂ ਉਦਾਸ ਜੀਆਂ ਹੋ ਗਈਆਂ।
ਕਾਹਤੇ?
ਹੈਂ?
ਵੀ ਸਾਨੂੰ
ਵੀ ਹਾਂ, ਵੀ
ਘੁੰਮ ਨਹੀਂ ਹੋਇਆ, ਮਤਲਬ ਦੇਖ ਨਹੀਂ ਹੋਇਆ।
ਹਾਂ, ਚਲੋ ਕੋਈ ਨਹੀਂ, ਹਜੇ ਹੈਗੇ ਆ ਇਹ ਇੱਕ ਦੋ ਦਿਨ ਹੋਰ।
ਤੁਸੀਂ ਕੱਲ ਨੂੰ ਆਓ।
ਕੱਲ ਨੂੰ ਹਾਂਜੀ, ਹਾਂ, ਹਾਂ, ਹਾਂ।
ਦੇ ਵਿੱਚ ਗੇੜਾ ਮਾਰੋ। 11 ਕੁ ਵਜੇ ਤੱਕ, 10-11 ਵਜੇ ਤੱਕ ਆਓ।
ਹਾਂਜੀ, ਹਾਂ, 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 ਕੱਲ ਨੂੰ ਦੇਖ ਲੈਂਦੇ ਆ।
ਪਰ ਜਦੋਂ ਉੱਥੇ ਤੁਰਨਾ ਤੁਸੀਂ, ਮੈਨੂੰ ਫੋਨ ਕਰ ਦਿਓ।
ਹਾਂਜੀ। ਠੀਕ ਆ ਜੀ।
ਵੀ ਚੱਲ ਉੱਥੇ ਦੇਖ ਲੂੰਗੇ ਨਾ, ਉੱਥੇ ਜੇ ਕੋਈ ਲੱਗਿਆ, ਕਿਉਂਕਿ ਜਿਹੜੇ ਮੁੰਡੇ ਨੂੰ ਮੈਂ ਫੋਨ ਵੀ ਕਰਿਆ, ਉਹ ਨੰਬਰ ਹੀ ਸੁੱਚ ਆਫ ਆ।
ਬਸ ਠੀਕ ਆ, ਠੀਕ ਆ। ਅੱਛਾ, ਅੱਛਾ, ਅੱਛਾ ਜੀ। ਹੋ ਸਕਦਾ ਵੀ ਅਗਲਾ ਆਫ ਡਿਊਟੀ ਹੋਵੇ ਹਜੇ ਫਿਲਹਾਲ।
ਹੋ ਸਕਦਾ, ਮੈਂ ਤਾਂ ਹੀ ਜਸਮੀਨ ਨੂੰ ਕਿਹਾ ਤਾ ਵੀ ਕਿਆ ਬਣਿਆ।
ਉਹੀ ਗੱਲ ਹੈ। ਚਲੋ ਕੋਈ ਨਹੀਂ, ਬਾਕੀ ਦੇਖਦੇ ਆ ਜੀ ਫਿਰ ਹੁਣ।
ਨਾਨੂ ਕੋਲ ਆਇਆ।
ਆ ਨਾ ਲੋ, ਨਾ ਲੋ, ਨਾ ਲੋ। ਭੁੱਖੀ ਆ।
ਭੁੱਖੀ ਆ। ਜਦ ਭੁੱਖੀ ਹੁੰਦੀ ਜੀ, ਫੇਰ ਨਹੀਂ ਖੜਦੀ ਇੱਕ ਵੀ ਮਿੰਟ।
ਹਾਂ।
ਉਦਾਂ ਨਹੀਂ, ਉਦਾਂ ਇਹਨੇ ਰੋਣਾ ਨਹੀਂ।
ਉਦਾਂ ਰੋਣਾ ਨਹੀਂ।
ਉਦਾਂ ਜਮਾ ਵੀ ਨਹੀਂ ਰੋਣਾ, ਖੇਲੀ ਜਾਣਾ।
ਜੇ ਭੁੱਖੀ ਆ।
ਜੇ ਭੁੱਖੀ ਆ, ਫਿਰ ਤਾਂ ਜੋ ਮਰਜ਼ੀ ਕਰੀ ਜਾਓ।
ਘਰਾਂ ਨੂੰ ਸੁਣਾ ਦੇਣਾ ਮੈਂ ਭੁੱਖੀ ਆ।
ਫਿਰ ਤਾਂ ਜੋ ਮਰਜ਼ੀ।
ਦੇਖ ਜਵਾਕ।
ਉਹ ਤਾਂ ਹੈਗੇ
ਰੋ ਕੇ ਦੱਸੂਗਾ, ਉਹ ਤਾਂ ਬੋਲ ਕੇ ਦੱਸਣਾ ਨਹੀਂ।
ਬਿਲਕੁਲ, ਬਿਲਕੁਲ।
ਇਹ ਤਾਂ ਹੁਣ ਸਾਨੂੰ ਪਤਾ ਹੋਣਾ ਚਾਹੀਦਾ ਵੀ ਜਵਾਕ ਸਾਡਾ ਭੁੱਖਾ ਕਿਆ ਹੈ ਨਾ।
ਹਾਂਜੀ, ਹਾਂ, ਹਾਂ, ਹਾਂ।
ਦੋ ਨਿਆਣੇ ਆ, ਉਹਨਾਂ ਨਾਲੋਂ ਵੀ ਉੱਪਰ ਨੂੰ ਚਾਰ ਚੰਦ ਆ ਇਹ। ਉਹਨਾਂ ਦਾ ਨਹੀਂ ਪਤਾ ਲੱਗਦਾ ਹਲੇ ਰੋਂਦਿਆਂ ਦਾ, ਜਿੰਨਾ ਇਹਦਾ ਪਤਾ ਲੱਗਦਾ।
ਹੈਂ, ਸੱਚੀ ਗੱਲ ਆ ਇਹ। ਕਾ ਕਹਿੰਦੇ ਆ ਤੈਨੂੰ? ਕਹਿੰਦੇ ਤੂੰ ਭੁੱਖੀ ਹੁੰਦੀ ਆ। ਸੱਚੀ ਆ?
ਕੀ ਕਰ ਦੇਣ, ਕਰ ਦੇਣ।
ਉਹ ਤੇ ਉਹ।
ਦੇਖ ਲਓ, ਪਈ ਪਈ ਮਾਮਾ ਜੀ ਬੈੱਡ ਪਰ ਗਰਦਨ ਘੱਟੋ ਘੱਟ ਵੀ ਚਾਰ ਉਂਗਲ ਚੱਕ ਲੈਂਦੀ।
ਕਿੰਨੇ ਟਾਈਮ ਦੀ ਹੋ ਗਈ?
ਇਹ 3 ਮਹੀਨੇ ਦੀ ਜੀ।
ਹਾਂ ਵੀ ਹੁਣ
ਅੱਜ ਹੋ ਗਈ ਤਰੀਕ 28। ਹਾਂ, ਕੱਲ ਨੂੰ 3 ਮਹੀਨੇ ਦੀ ਹੋ ਜਾਣਾ ਜੀ।
ਹਾਂ ਬਸ ਹੌਲੀ ਹੌਲੀ ਹੁਣ ਗਾਹਾਂ ਗਾਹਾਂ ਤੇ ਜਵਾਕ ਨੇ ਹੁਣ ਬੜਾ।
ਹਾਂ, 29 ਤਰੀਕ ਨੂੰ 3 ਮਹੀਨੇ ਦੀ ਹੋ ਜਾਣਾ।
ਗਾਹਾਂ ਗਾਹਾਂ ਬੜਾ ਹੀ ਹੋਣਾ ਜਵਾਕ ਨੇ ਹੁਣ, ਗਾਹਾਂ ਗਾਹਾਂ ਨੇ ਜ਼ੋਰ ਮਾਰਨਾ ਹੀ ਆ।
ਹਾਂਜੀ, ਹਾਂ।
ਆ ਸਾਡੇ ਵਾਲਾ ਖੜਾ ਹੋਣ ਲੱਗ ਗਿਆ।
ਹਾਂ, ਇਹ ਕਿੰਨੇ ਮਹੀਨੇ ਦਾ ਹੋ ਗਿਆ ਜੀ?
ਸਾਲ ਦਾ ਹੋ ਜਾਣਾ ਇਹਨੇ ਹੁਣ।
ਇਹ ਸਾਲ ਦਾ ਹੋ ਜਾਣਾ, ਹਾਂ।
ਇਹ 15 ਨੂੰ
ਰੱਖ ਲੈ।
ਅੰਗਦ ਓਏ। ਹਾਂਜੀ। ਮੇਰੇ ਕੋਲ ਤਾਂ ਆਉਂਦਾ ਹੀ ਨਹੀਂ ਹੈ, ਜਦੇ ਚੱਕ ਦਿੰਦਾ ਫੱਟੇ।
ਅਸੀਂ 11 ਤਰੀਕ ਦੀ ਲੋਹੜੀ ਵੀ ਮਨਾਣੀ ਹੈ, ਸੱਦਾ ਦੋ।
ਹਾਂਜੀ ਮਾਮਾ ਜੀ, ਅੱਜ ਇਹ ਤੁਹਾਨੂੰ ਸੱਦਾ ਦੇ ਐਡਵਾਂਸ 'ਚ ਜੀ।
ਪਹਿਲੇ ਸੁਨੇਹਾ ਲਾ ਲਵਾ। ਐਡਵਾਂਸ 'ਚ।
ਹਾਂਜੀ ਹਾਂ, 11 ਤਰੀਕ ਨੂੰ ਆਪਣੇ ਲੋਹੜੀ ਦਾ ਪ੍ਰੋਗਰਾਮ ਆ ਜੀ, ਵਿੱਚੇ ਮੇਰੇ ਜਨਮ ਦਿਨ ਦਾ ਪ੍ਰੋਗਰਾਮ ਆ ਜੀ।
ਦੋ ਜਣਿਆਂ ਦੀ ਲੋਹੜੀ ਹੋ ਗਈ।
ਹਾਂ।
ਲੋਹੜੀ ਦਾ ਨੇ ਬਹਾਨਾ ਬਣਾਤਾ। ਲੋਹੜੀ ਦਾ ਨੇ ਬਹਾਨਾ ਬਣਾਤਾ।
ਉਹ ਨਹੀਂ, ਨਹੀਂ।
ਹਾਂ।
ਕਾਹਨੂੰ? ਤੇ ਇਹ ਕਹਿੰਦੇ ਭਾਈ ਵੀ ਪ੍ਰੋਗਰਾਮ, ਮੈਂ ਕਿਹਾ ਫਿਰ ਮੇਰੀ ਗੱਲ ਸੁਣੋ, ਰੋਜ਼ ਰੋਜ਼ ਪ੍ਰੋਗਰਾਮ ਵੀ ਨਹੀਂ ਚੰਗੇ।
ਇੱਕ ਵਾਰ ਤੇ।
ਹਾਂ, ਵੀ ਫੇਰ ਕੁਛ ਊਂ ਹੋ ਜਾਂਦਾ ਏ।
ਜਨਵਰੀ ਜਨਮ ਦਿਨ ਆ?
ਜਨਵਰੀ ਨੂੰ। ਮੇਰਾ 11 ਤਰੀਕ ਦਾ ਹੀ ਆ ਜੀ।
ਹਾਂ, ਹਾਂ।
ਨਹੀਂ, 9 ਜੁਲਾਈ ਨੂੰ।
ਅਸੀਂ ਮੇਨ ਤਾਂ ਰੱਖਿਆ ਤਾ ਜੀ ਪ੍ਰੋਗਰਾਮ ਐਤਵਾਰ ਦਾ, ਉਹ ਕੁਦਰਤੀ ਉਹ ਜਨਮ ਦਿਨ ਵਾਲੇ ਦਿਨ ਐਤਵਾਰ ਆ ਗਿਆ। ਫੇਰ ਅਸੀਂ ਹਾਂ, ਮੈਂ ਕਿਹਾ ਵੀ ਉਧਰ ਹੀ ਰੱਖਦੇ ਆ ਜੀ ਫਿਰ।
ਕਿਹਾ ਵੀ ਉਧਰ ਹੀ ਚੱਲਣ ਦੋ।
ਬਾਰ ਬਾਰ ਰਿਸ਼ਤੇਦਾਰ ਵੀ ਵਿਚਾਰੇ।
ਫਿਰ ਹੁਣ ਵੈਸੇ ਉਹ ਤੁਹਾਡਾ ਹੋ ਗਿਆ, ਸਮਝੌਤਾ ਹੋ ਗਿਆ ਵੀ ਕਰਨਾ ਕਿਆ ਤੁਸੀਂ, ਕਿਉਂਕਿ ਮਨਚੂਰੀਅਨ ਵੀ ਚੱਲਦੇ ਆ, ਸਮੋਸੇ ਵੀ ਚੱਲਦੇ ਆ।
ਉਹ ਸਮਝੌਤਾ ਜੇ ਕਰਦਾ ਯਾਰ।
ਹਲੇ ਪੂਰੀਆਂ ਵੀ ਚੱਲੀਆਂ।
ਹਾਂ।
ਹੁਣ ਸਮਝੌਤਾ ਹਲੇ ਹੋਇਆ ਨਹੀਂ।
ਨਹੀਂ, ਹੋ ਗਿਆ, ਰੋਟੀ ਪਾਣੀ ਤਾਂ ਡਿਸਾਈਡ ਹੋ ਗਿਆ। ਬਾਕੀ ਅਸੀਂ ਆਪਣੇ ਵੱਲੋਂ ਤਾਂ ਡਿਸਾਈਡ ਕਰ ਲਿਆ।
ਹਾਂ।
ਬਾਕੀ ਹੁਣ ਹਲਵਾਈ ਕਹਿੰਦਾ ਮੈਂ ਨਵਾਂ ਸੱਪ ਕੱਢੂੰਗਾ ਆ ਕੇ, ਉਹ ਦੇਖਦੇ ਹੁਣ ਕਿਆ ਕੱਢਦਾ ਉਹ।
ਨਵਾਂ ਸੱਪ ਜਿਹੜਾ ਉਹਨੂੰ ਤੁਸੀਂ ਕਹੋਗੇ
ਉਹਨਾਂ ਦਾ। ਹਾਂ, ਇੱਕ ਹੋਰ ਗੱਲ ਆ ਮਾਮਾ ਜੀ, ਹਲਵਾਈ ਵੀ ਅਸੀਂ ਉਹੀ ਤੁਹਾਡੇ ਪਿੰਡ ਵਾਲੀ ਕਰਨਾ ਜਿਹੜਾ ਵਿਆਹ ਨੂੰ ਤਾਂ।
ਚਮਕੌਰ ਸਾਹਿਬ ਵਾਲਾ?
ਹਾਂ ਜੀ, ਹਾਂ।
ਕਿਆ ਬਾਤ।
ਅੱਛਾ, ਉਹ ਚਮਕੌਰ ਸਾਹਿਬ ਦੇ ਆ ਜੀ ਉਹ?
ਚਮਕੌਰ ਸਾਹਿਬ ਚ ਆ।
ਅੱਛਾ, ਅੱਛਾ ਜੀ, ਮੈਂ ਤਾਂ ਕਿਹਾ ਕਿਤੇ ਆਪਣੇ ਪਿੰਡ ਦੇ ਉਹ ਮਾਣੇ ਮਾਜਰੇ ਦੇ।
ਨਾ, ਨਾ, ਚਮਕੌਰ ਸਾਹਿਬ।
ਠੀਕ ਆ, ਠੀਕ। ਨਹੀਂ, ਨਾਲੇ ਬੰਦਾ ਵੀ ਬਹੁਤ ਘੈਂਟ ਆ ਜੀ ਹਾਂ।
ਬੰਦਾ ਵੀ ਘੈਂਟ ਆ। ਉਹ ਥੋੜਾ ਜਿਹਾ ਨਾ, ਡਿੰਪਲ ਦੇ ਵਿਆਹ ਨੂੰ ਥੋੜਾ ਕਣਤਾਣ ਤਾ।
ਹਾਂ।
ਬੰਦਿਆਂ ਨੇ ਨਾ ਥੋੜਾ ਜਿਹਾ ਉਹਨੂੰ ਉਲਝਾ ਤਾ।
ਨਹੀਂ, ਗੱਲ
ਉਹਨੂੰ ਗੁੱਸਾ ਆਈ ਗਿਆ, ਕੱਲਾ ਤਾ।
ਕੱਲਾ ਤਾ ਜੀ, ਸਹੀ ਗੱਲ ਆ।
ਫਿਰ ਵੀ ਬਹੁਤ ਕੰਮ ਖਿੱਚਿਆ।
ਨਹੀਂ, ਨਹੀਂ, ਬਹੁਤ ਵਿਆਹ ਬਹੁਤ ਵਧੀਆ ਭੁਗਤਾਇਆ ਜੀ।
ਬਹੁਤ ਵਧੀਆ। ਔਰ ਮਠਿਆਈ,
ਹਾਂ, ਕਿਆ ਬਾਤ ਆ ਜੀ, ਸਹੀ ਗੱਲ। ਬਹੁਤ ਵਧੀਆ ਜੀ।
ਕਿਹੜੀ ਗਾਜਰ ਪਾਕ ਜੀ ਵਰਗੀ ਮਠਿਆਈ ਬਣਾਈ ਸੀ ਉਹਨੇ।
ਉਹ ਜਿਹੜੀ ਤੱਤ ਪੜੱਤ ਚ।
ਹਾਂਜੀ, ਬਹੁਤ ਸੋਹਣੀ।
ਕਹਿੰਦਾ ਤੱਤ ਪੜੱਤ ਚ ਬਣਾਈ ਤੀ ਮੈਂ।
ਬਹੁਤ
ਪਰ ਬਹੁਤ
ਸ਼ਿਮਲਾ ਮਿਰਚ ਵਾਲੇ ਪਕੌੜੇ ਬਹੁਤ ਸਵਾਦ।
ਹਾਂ।
ਸ਼ਿਮਲਾ ਮਿਰਚ ਵਾਲੇ।
ਬਹੁਤ ਸਵਾਦ।
ਨਹੀਂ, ਸਾਰੀਆਂ ਹੀ ਆਈਟਮਾਂ ਵੈਸੇ ਤਾਂ ਚਲੋ ਵਧੀਆ ਤੀਆਂ।
ਨਹੀਂ, ਉਹ ਹਾਂ, ਬਿਲਕੁਲ, ਦੇਖੋ, ਕੋਈ ਚੀਜ਼ ਮਾੜੀ ਨਹੀਂ ਤੀ।
ਹਾਂਜੀ, ਬਿਲਕੁਲ, ਬਿਲਕੁਲ ਜੀ।
ਬਿਲਕੁਲ, ਇਹ ਹਾਂ, ਪ੍ਰਸ਼ਾਦਾ ਪਾਣੀ ਵੀ ਵਧੀਆ ਬਣਿਆ।
ਬਿਲਕੁਲ ਜੀ, ਇੱਕ ਨੰਬਰ।
ਸਬਜ਼ੀ ਪਾਣੀ ਵੀ ਵਧੀਆ ਤਾਂ, ਨਾਰਮਲ ਤਾਂ ਸਾਰਾ ਕੁਝ, ਨਾਲੇ ਮਸਾਲੇ ਨਹੀਂ ਤੇ ਜ਼ਿਆਦਾ।
ਹਾਂਜੀ, ਹਾਂ, ਹਾਂ।
ਇਹ ਵੀ ਉਹਦੀ ਵਧੀਆ ਚੀਜ਼ ਬਣਾਈ ਉਹਨੇ ਮਸਾਲਿਆਂ ਤੋਂ ਬਿਨਾਂ।
ਉਹੀ ਗੱਲ ਆ ਜੀ।
ਹਾਂ।
ਬਿਲਕੁਲ, ਬਿਲਕੁਲ।
ਤਾਂ ਕਹਿਣਾ, ਹੋਰ ਸੁਣਾਓ ਨਵੀਂ ਤਾਜ਼ੀ ਕੋਈ?
ਬਸ ਜੀ, ਕਿਰਪਾ ਬਾਬੇ ਨਾਨਕ ਦੀ, ਜਿਹੜਾ ਲੰਘੀ ਜਾਂਦਾ ਟਾਈਮ ਉਹਦੀ ਰਜ਼ਾ ਚ।
ਬਿਲਕੁਲ। ਕਿਆ ਕਹਿੰਦੇ ਹੁਣ ਸੁੱਧੀ ਭੈਣ ਨੂੰ, ਕੁੜੀ ਨੂੰ?
ਠੀਕ ਆ ਵੀ ਹੁਣ ਹੌਲੀ ਹੌਲੀ ਜਿਉਂ ਜਿਉਂ ਦਿਨ ਨਿਕਲਣੇ ਆ, ਫਰਕ ਪਈ ਜਾਣਾ ਨਿਆਣੇ ਚ।
ਪਾਣੀ ਡੁੱਲਣਾ ਤੇਰਾ ਉੱਪਰ।
ਪੋਜ਼ਿਟਿਵ।
ਮਤਲਬ ਮਹੀਨੇ ਕੁ ਤੱਕ ਇਹਨੂੰ ਦੇਖਭਾਲ ਦੀ ਫੁੱਲ ਰੱਖਣੀ।
ਹਾਂ ਜੀ, ਹਾਂ, ਇੱਕ ਡੇਢ ਮਹੀਨਾ ਤਾਂ ਨਾ ਜੀ ਪੂਰੀ ਕੇਅਰ ਕਰਨੀ ਪੈਣੀ।
ਫੁੱਲ ਰੱਖਣੀ ਪੈਣੀ। ਰੱਖਣੀ ਪੈਣੀ।
ਨਾ ਕੋਈ ਬੰਦਾ, ਮਤਲਬ ਜਿੱਦਾਂ ਹੁਣ ਸਾਡੇ ਵਰਗੇ ਕੰਮਕਾਰ ਚੋਂ ਨਿਕਲ ਕੇ ਚਲੇ ਜਾਂਦੇ ਬੱਚਿਆਂ ਕੋਲ।
ਗਲਤ ਹੋ ਗਿਆ।
ਉਹ ਕੰਮ ਤਾਂ ਬਿਲਕੁਲ ਹੀ ਨਹੀਂ।
ਗਲਤ ਹੋ ਗਿਆ।
ਹਾਂ ਜੀ, ਹਾਂ। ਉਹ ਉੱਥੇ ਦਾ ਫਿਰ ਏਦਾਂ ਨਾ ਵੀ ਮਤਲਬ ਹੁਣ ਇਨਫੈਕਸ਼ਨ ਕਰਕੇ ਬਹੁਤ ਬਚਾਅ ਰੱਖਣਾ।
ਸੈਨੀਟਾਈਜ਼ਰ ਦੀ ਤਾਂ ਬੋਤਲ ਚਾਹੀਦੀ ਹੀ ਚਾਹੀਦੀ ਹੈ।
ਸੈਨੀਟਾਈਜ਼ਰ ਤਾਂ ਮਾਮਾ ਜੀ ਇੱਕ ਪਾਸੇ, ਬੰਦੇ ਨੇ ਜੇ ਕਿਤੇ ਬਾਹਰ ਤੇ ਆਣ ਕੇ ਕੋਲ ਜਾਣਾ, ਉਹ ਵੀ ਨਹਾ ਧੋ ਕੇ ਕੱਪੜੇ ਬਦਲ ਕੇ ਫੇਰ।
ਹਾਂ, ਜਿੱਦਾਂ ਇਨਫੈਕਸ਼ਨ ਦੱਸਦਾ।
ਹਾਂਜੀ, ਹਾਂ, ਹਾਂ, ਹਾਂ। ਕੱਪੜੇ ਸਾਰੇ ਪਰਿਵਾਰ ਦੇ ਡੈਟੋਲ ਚ ਧੋ ਹੋਣੇ ਚਾਹੀਦੇ, ਕਿਉਂਕਿ ਨਿਆਣੇ ਨੂੰ ਚੱਕ ਹੋ ਜਾਂਦਾ ਏ।
ਹਾਂ, ਇਹ ਵੀ ਹੈ।
ਹਾਂ।
ਇਹ ਵੀ ਹੈ। ਉਹਦੇ ਵੀ ਕੱਪੜੇ ਪਾਉਣ ਤੋਂ ਡੈਟੋਲ ਦਾ ਧੋ ਹੋਣ।
ਸਾਰੇ ਪਰਿਵਾਰ ਦੇ ਹੀ ਡੈਟੋਲ ਵਰਤਿਆ ਜਾ।
ਬਹੁਤ ਜਾਣੀ ਕੇਅਰ ਕਰਨੀ ਪੈਣੀ ਹੁਣ।
ਵਾਧੂ।
ਹਾਂ।
ਵਾਧੂ, ਵਾਧੂ।
ਕੇਅਰ ਥੋੜੀ ਜ਼ਿਆਦਾ ਕਰਨੀ ਪੈਣੀ। ਚਲੋ, ਐਂ ਤਾਂ
ਹੱਥ ਧੋ ਕੇ ਵੀ ਨਹੀਂ ਸਰਨਾ।
ਨਹੀਂ ਸਰਨਾ।
ਹਾਂ।
ਹਾਂ, ਉਹੀ ਲਾ ਕੇ ਚੱਲ।
ਨਹੀਂ ਸਰਨਾ, ਨਹੀਂ ਸਰਨਾ, ਨਹੀਂ ਸਰਨਾ।
ਜਿਹੜੇ ਖੇਤਾਂ ਤੇ ਆਉਂਦੇ, ਜਿੱਕਣ ਬਾਹਰ ਤੇ ਕੱਪੜੇ ਲੈ ਕੇ ਜਾਂਦੇ, ਉਹ ਤਾਂ ਧੋਣੀ
ਅੰਗਦ। ਕੁਝ ਨਹੀਂ ਪਾਉਣਾ।
ਅੰਗਦ ਓਏ, ਆ ਜਾ ਯਾਰ, ਮੇਰੇ ਕੋਲ ਆ ਜਾ ਤੂੰ। ਆ ਜਾ। ਓ ਆ ਜਾ ਯਾਰ, ਆ ਜਾ। ਓ ਆ ਜਾ, ਲੱਗ ਗਿਆ ਖਿੱਚਣ ਪਰਾਂ ਨੂੰ, ਆ ਜਾ ਯਾਰ। ਹੈਂ?
ਜਾ ਯਾਰ।
ਨਹੀਂ।
ਓਏ ਜੀ ਆਇਆ।
ਇਹਦਾ ਚੱਕ ਦਿੰਦਾ ਫੱਟੇ ਜਦੇ।
ਕਾਟੂ। ਅਭੀ ਵਾਹ, ਇੱਧਰ ਸਾਲਾ ਸਾਹਿਬ ਲੱਗੇ ਹੋਏ ਭਾਈ ਅੱਗ ਬਾਲਣ, ਹੈਂ। ਕਹਿੰਦੇ ਵੀ ਜੀਜੇ, ਉਹ ਦੇਖੀ ਧਿਆਨ ਨਾਲ ਪੁੱਤ। ਵਾਹ ਵੀ ਵਾਹ। ਠੰਡ ਦਾ ਟਾਈਮ ਆ ਜੀ, ਬੈਠੋ ਨਜ਼ਾਰੇ ਨਾਲ ਸੇਕੋ। ਚਾਹ ਪਾਣੀ ਆਉਂਦਾ ਜਦ ਤੱਕ, ਚਾਹ ਬਣ ਰਹੀ ਆ ਗਰਮਾ ਗਰਮ। ਬਸ ਬਲ ਗਈ ਵੀ ਬਲ ਗਈ ਅੱਗ। ਮੁੰਡਾ ਕਹਿੰਦਾ ਅੱਗ ਬਾਲ ਕੇ ਦਵਾਂ ਜੀਜੂ ਜੀ, ਮੈਂ ਕਿਹਾ ਭਾਈ ਬਾਲ ਦੇ। ਮੈਨੂੰ ਤਾਂ ਐਂ ਦਾ ਮੈਂ ਕਿਹਾ ਵੀ ਹੁਣ ਵਿਚਾਰਾ ਬਾਲੂਗਾ ਕਿੱਦਾਂ, ਪਰ ਦੇਖ ਲਾ ਮੁੰਡੇ ਨੇ ਜਦੇ ਆ ਲਾ ਕੇ, ਹੋਰ ਲਟਾ ਲਟ ਅੱਗ ਬਾਲਤੀ, ਦੇਖ ਲਾ ਜਦੇ। ਇਹ ਆ ਗੱਲਬਾਤ। ਅਗਲੇ ਨੂੰ ਫਿਕਰ ਆ ਜੀਜੇ ਦਾ, ਉਦਾਂ ਹੀ ਨਹੀਂ। ਦੇਖ ਲਾ। ਹੋਰ ਕਿਆ।
ਹੈਗਾ ਭਾਈ।
ਵੈਸੇ ਉਰੇ ਊਂ ਚੱਲ ਮਾਮਾ ਜੀ ਨੂੰ ਲੱਕੜ ਲੁੱਕੜ ਦੀ ਮੌਜ ਆ ਹਨਾ, ਜਿੱਦਾਂ ਵੀ ਬਾਲਣ ਬੂਲਣ ਚਾਹੀਦਾ ਜੇ। ਭਾਈ ਡਿਊਟੀ ਵੀ ਜ਼ਰੂਰੀ ਆ।
ਸਖਤ ਹੈ।
ਹਾਂ, ਇਹ ਡਿਊਟੀ ਆ ਮਾਮਾ ਜੀ ਦੀ ਉਰੇ ਲੱਗੀ ਹੋਈ।
24
ਇਹ ਹੈਗਾ ਰੈਸਟ ਹਾਊਸ।
24 ਘੰਟੇ ਨਾ ਉਹ ਜਾਂਦੀ ਉਰੇ ਤੇ। ਆਨਲਾਈਨ ਚੱਲਦੀ ਆ, ਮਾਮੀ ਦਾ ਟਰੇਸ ਕਰਿਆ ਵਾ ਫੋਨ ਉਹਨਾਂ ਨੇ। ਅਟੈਂਡੈਂਸ ਜਿਵੇਂ ਕਹਿੰਦੇ ਨੇ ਵੀ ਆਨਲਾਈਨ ਵੀ ਉਹ ਜਗ੍ਹਾ ਦਿਖਾਉਂਦਾ।
ਅੱਛਾ, ਵੀ ਮਤਲਬ ਉਰੇ ਬੰਦਾ ਇੱਕ ਹਾਜ਼ਰ ਡਿਊਟੀ ਪਰ ਚਾਹੀਦਾ। ਠੀਕ ਹੈ।
ਸਮਾਨ ਪਿਆ ਨਾ ਵੀ ਉਹ ਚੱਕ ਨਾ ਹੋ ਜਾਵੇ, ਤਾਂ ਕਰਕੇ।
ਹਾਂ।
ਇਹਨੂੰ ਘੁਮਾ ਨਾ, ਨਾ ਇਹ ਲੈ ਕੇ ਫਿਰੀ ਚੱਲ। ਉਹ ਦੇਖਿਓ ਕਿਵੇਂ ਬਟਰ ਬਟਰ ਝਾਕਦੀ ਆ ਪਿੱਛੇ ਨੂੰ, ਲੈ।
ਕੱਦੂ ਓਏ, ਏ ਮੇਰਾ ਬੱਤੂ।
ਇਹਦੇ ਪਰ ਰੰਗ ਕਿੰਨਾ ਉੱਠਦਾ ਨਾ ਜੀ ਇਹ।
ਹਾਂ, ਸੋਹਣਾ ਲੱਗਦਾ। ਤੇ ਮਤਲਬ ਉਰੇ ਸਮਾਨ ਜਿਹੜਾ ਪਿਆ ਏ, ਉਹਦੇ ਕਰਕੇ ਫਿਰ ਰਾਖੀ ਉਰੇ, ਮਤਲਬ ਕਹਿ ਲਓ ਵੀ ਮਾਮਾ ਜੀ ਉਹਨਾਂ ਦੀ ਡਿਊਟੀ ਲੱਗੀ ਹੋਈ ਆ। ਹਾਂ, ਛੱਡ ਕੇ ਭਾਈ ਇਹਨੂੰ ਜਾ ਨਹੀਂ ਸਕਦੇ। ਜੇ ਮਾਮਾ ਜੀ ਕਿਤੇ ਜਾਉਂਗੇ ਤਾਂ ਮਾਮੀ ਜੀ ਉਰੇ ਜ਼ਰੂਰ ਚਾਹੀਦੇ ਆ। ਕਿਸੇ ਵੀ ਟਾਈਮ ਕੋਈ ਅਫਸਰ ਆ ਸਕਦਾ ਹਨਾ। ਤਾਂ ਕਰਕੇ ਜੀ ਇਹ ਡਿਊਟੀ ਹੁੰਦੀ ਆ ਉਰੇ ਮਾਮਾ ਜੀ ਉਹਨਾਂ ਦੀ ਚੱਲਦੀ ਆ।
ਹਾਂ, ਇਹ ਤਾਂ ਹੈ।
ਚਲੋ ਨਾਲੇ ਆ
ਕੁਰਸੀਆਂ ਲਿਆਓ ਚਾਹੇ, ਜੇ ਉਰੇ ਬੈਠਣਾ।
ਜੇ ਹੁਣ ਮਾਮਾ ਜੀ ਨੂੰ ਫਿਰ ਉਧਰ ਬਿਜਲੀ ਵਾਲਾ ਕੰਮ ਵੀ ਦੇਖਣਾ ਪੈਂਦਾ, ਤਾਂ ਕਰਕੇ ਮਾਮੀ ਜੀ ਨੂੰ।
ਲਿਆ ਉਰੇ ਨੂੰ, ਤੂੰ ਤਾਂ ਲਿਆ, ਨਾਨੀ ਵਿਚਾਰੀ ਕਿੱਥੇ ਚੱਕੂਗੀ? ਉਹੀ ਆ, ਚੱਲ ਕੋਈ ਗੱਲ ਨਹੀਂ ਭਾਈ, ਮਿਹਨਤ ਆ, ਹੁਣ ਕਰੇ ਕਿਆ। ਹੁਣ ਵਿਊਅਰਸ ਆਪਣੇ ਅੱਧੇ ਕਹੀ ਜਾਂਦੇ ਆ, ਉੱਥੇ ਰਹਿੰਦੇ, ਨਾਨੀ ਨੂੰ ਛੱਡ ਕੇ ਉੱਥੇ ਰਹਿੰਦੇ, ਹੁਣ ਇੱਥੇ ਡਿਊਟੀ ਆ ਭਾਈ।
ਨਹੀਂ, ਡਿਊਟੀ ਆ।
ਕੰਮ ਕਾਰ ਵੀ ਚਲਾਉਣਾ ਹੈ।
ਬਿਲਕੁਲ ਡਿਊਟੀ ਆ ਯਾਰ। ਹੁਣ ਮੇਰੀ ਗੱਲ ਸੁਣ, ਬੰਦਾ ਹੁਣ ਫੌਜ 'ਚ ਹੋ ਗਿਆ ਮੰਨ ਲਾ, ਹੁਣ ਅਗਲਾ ਉੱਥੇ ਫੌਜ ਮਾ ਰਹਿਣਾ ਉਹਦਾ ਜ਼ਰੂਰੀ ਆ ਕਿ ਘਰਾਂ ਰਹਿਣਾ ਜ਼ਰੂਰੀ ਆ? ਪਹਿਲ ਤਾਂ ਉਹ ਆਪਣੀ ਡਿਊਟੀ ਨੂੰ ਦਊਗਾ। ਹਾਂ, ਚਲੋ ਜਦੋਂ ਛੁੱਟੀ ਮਿਲਦੀ ਆ ਤਾਂ ਅਗਲਾ ਆ ਜਾਂਦਾ। ਹਾਂ, ਡਿਊਟੀ Duty is duty, ਉਹ ਇਹਦੇ 'ਚ ਕੋਈ ਉਹ ਨਹੀਂ ਹੈਗਾ।
ਪੈਸਾ ਚਾਹੀਦਾ। ਪੈਸਾ ਚਾਹੀਦਾ।
ਹਾਂ, ਨਾਨੀ ਜੀ ਕਿਹੜਾ ਦੂਰ ਆ, ਜੇ ਨਾਨੀ ਜੀ ਨੂੰ ਲੋੜ ਹੁੰਦੀ ਆ, ਮਾਮਾ ਜੀ ਆ ਜਾਂਦੇ ਭੱਜ ਕੇ।
ਰੋਜ਼ ਸ਼ਾਮ ਨੂੰ ਨਾਨੀ ਕੋਲ ਗਏ ਹੁੰਦੇ ਆ।
ਹਾਂ, ਫਿਰ 5 ਮਿੰਟ ਲੱਗਦੇ ਆ, ਅਗਲਾ ਉੱਧਰ ਜਾ ਜਾਂਦਾ ਏ।
ਨਾਲੇ ਕੋਲ ਆਪਣਾ ਪਿੰਡ ਚ ਆ, ਹੋਰ ਕਿਆ ਡਰ ਆ।
ਹਾਂ, ਬਿਲਕੁਲ।
ਇੱਥੇ ਬੈਠ।
ਆ ਜਾਓ, ਇੱਧਰ ਹੀ ਆ ਜਾਂਦੇ ਜੀ, ਉਰੀ ਬਹਿ ਜਾਂਦੇ ਆ।
ਇੱਥੇ ਹੀ ਡਾਹ ਲਓ ਬਾਹਰ ਹੀ, ਇੱਥੇ ਹੀ ਬਹਿ ਜਾਂਦੇ ਆ।
ਅੱਧੇ ਨੂੰ ਮੰਜੇ ਪਰੇ ਦੇ ਦਿਓ, ਅੱਧੇ ਨੂੰ ਉਰੀ ਦੇ ਦਿਓ।
ਅਸੀਂ ਤਾਂ ਇੱਧਰ ਹੀ ਬਹਿ ਜਾਣਾ, ਕੋਈ ਨਹੀਂ।
ਮੰਜੇ ਪਰ ਬੈਠ ਲੈਣ ਦੋ।
ਚਲੋ ਮੰਮੀ ਨਾਲ ਹੀ ਮੰਜੇ 'ਤੇ ਬਹਿ ਜਾਂਦੇ ਆ।
ਜਿਹਦੀ ਚਾਹ ਨਾ ਇੱਥੇ ਬਹਿ ਜਾਓ, ਜਿਹਦੀ ਚਾਹ ਨਾ ਉੱਥੇ।
ਹਾਂ, ਕੋਈ ਗੁੱਸਾ ਨਾ ਹੋਇਓ।
ਉਹ ਗੁੱਸਾ।
ਹਾਂ।
ਸਭ ਆਪਣੀ ਆਪਣੀ ਕਰਿਓ।
ਠੀਕ ਆ, ਇਹ ਵੀ ਗੱਲ ਠੀਕ ਆ। ਤੇ ਲਓ ਜੀ, ਟੇਬਲ ਲੱਗ ਗਿਆ ਵੈਸੇ ਟੇਬਲ।
ਫੋਨ ਦਈ।
ਟੇਬਲ ਮੈਂ ਕਹਿੰਦਾ ਥੋੜਾ ਜਿਹਾ ਵੈਸੇ ਗਲਤ ਹੋ ਗਿਆ।
ਥੋੜੇ ਜਿਹਾ ਇੱਧਰ ਨੂੰ ਕਰ ਦਿੰਦੇ ਆ।
ਨਹੀਂ, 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 ਟੇਬਲ ਤਾਂ ਉੱਥੇ ਠੀਕ ਤਾ, ਕਿਉਂਕਿ ਇੱਥੇ ਕੁਰਸੀਆਂ ਤਾਂ ਸਗੋਂ ਚੁੱਲ੍ਹੇ ਕੋਲ ਵਧੀਆ ਤੀਆਂ, ਹਨਾ। ਠੰਡ ਹੋਈ ਵੀ ਹੈ ਜੀ ਬਹੁਤ, ਸ਼ਾਮ ਦਾ ਟਾਈਮ ਆ।
ਆ ਦੇਖੋ ਕਿਆ ਕਿਆ ਲੈ ਕੇ ਆਉਂਦਾ ਅੱਗ ਬਾਲਣ ਨੂੰ।
ਇਹ ਠੀਕ ਆ।
ਨਾਲੇ ਬਲਦੀ ਹੈ।
ਸਕੀਮ ਅਗਲੇ ਦੀ, ਸਕੀਮੀ ਆ ਬੰਦਾ ਇਹ। ਉਹ ਜ਼ਿਆਦਾ ਬਲ ਜਣੀ ਪੁੱਤ, ਅਸੀਂ ਤਾਂ ਸਾਰੀਆਂ ਹੀ ਪਾਤੀਆਂ ਇਕੱਠੀਆਂ ਹੀ। ਜੈਸਮੀਨ, ਧਿਆਨ ਨਾਲ ਬੈਠੀ, ਪਿੱਛੇ ਪਿੱਛੇ ਨੂੰ ਕਰ ਲਾ ਕੁਰਸੀ। ਸੂਟ ਨੂੰ ਸੇਕ ਲੱਗ ਜਾਂਦਾ ਹੁੰਦਾ ਕਈ ਵਾਰ। ਉਹ ਦੇਖ, ਇਹਨੇ ਹੁਣ ਇੱਕੇ ਲਖਤ ਭਾਂਬੜ ਫੜਨੇ ਜੀ।
ਇਹਦਾ ਕਹਿਣ ਦਾ ਮਤਲਬ ਇਹ ਆ ਜੀ ਹਰਵਿੰਦਰ ਸਿੰਘ।
ਹਾਂਜੀ।
ਵੀ ਹੁਣ ਮੇਰਾ ਅੱਜ ਹੈਗਾ ਜੀ ਸ਼ਾਮ ਦਾ ਵੇਲਾ।
ਹਾਂਜੀ।
ਮਾਮੇ ਕੋਲ ਛੱਡ ਜਾਓ ਸਾਨੂੰ।
ਅੱਛਾ ਜੀ।
ਹਾਂ, ਸਾਰੇ ਜਾਣਿਆਂ ਨੂੰ ਤੁਸੀਂ ਜਾਓ ਘਰ ਨੂੰ।
ਬਸ ਸਾਰੇ ਜਣੇ ਨੂੰ ਛੱਡ ਜਾਓ, ਤੁਸੀਂ ਜਾਓ ਘਰ ਨੂੰ।
ਠੀਕ ਆ।
ਸਾਰੇ ਜਣੇ ਛੱਡ ਜਾਓ।
ਹਾਂਜੀ।
ਤੁਸੀਂ ਜਾਓ।
ਤੁਸੀਂ ਜਾਓ।
ਸਾਰੇ ਮਤਲਬ ਕੌਣ? ਤੂੰ ਵੀ ਤਾਂ ਰਹਿ ਗਿਆ ਉਰੇ।
ਹੋਰ ਕਿਆ?
ਘਰ ਨੂੰ ਗਿਆ ਕੌਣ?
ਹੋਰ ਕਿਆ, ਸਾਰੇ ਜਾਣੇ ਛੱਡ ਜਾਓ ਤੁਸੀਂ।
ਫਿਰ ਜਾਊਂਗਾ ਕੌਣ, ਆਏ ਦੱਸੋ।
ਤਾਂ ਹੀ ਤਾਂ ਕਿਹਾ।
ਪੁੱਛਦੇ ਆ।
ਸੋਚੋ ਕੌਣ ਜਾਊਗਾ, ਰਵਿੰਦਰ ਸਿੰਘ, ਸੋਚੋ। ਤੁਸੀਂ ਕਹਿ ਦਿੰਦੇ ਆ ਦੁੱਧ ਵਾਲੇ ਦਾ ਦਿਮਾਗ ਬਹੁਤ ਤੇਜ਼ ਹੁੰਦਾ।
ਅੱਛਾ।
ਦੁੱਧ ਵੇਚਦਾ ਹੁੰਦਾ। ਸੋਚੋ।
ਜਾਨ ਹੁੰਦੀ ਹੈ ਇਹਦੇ ਵਿੱਚ ਜ਼ਿਆਦਾ। ਸਹੀ ਗੱਲ ਆ।
ਦੱਸੋ।
ਤੇ ਆ ਲਓ ਜੀ, ਇੱਧਰ ਕਰਤਾ ਮੁੰਡੇ ਨੇ ਕੰਮ।
ਬਣਾਇਆ ਤੁਸੀਂ, ਪਹਿਲਾਂ ਮੈਨੂੰ ਐ ਦੱਸੋ।
ਗੱਡੀ ਦਾ ਤਾਂ ਮਾਮਾ ਜੀ ਹੁਣ ਕਿਆ ਕਰੀਏ ਜੀ।
ਗੱਡੀ ਦਾ ਬਣਾਇਆ ਵਾ ਇਹ ਮਨਕੀਰਤ।
ਅੱਛਾ।
ਮਨਕੀਰਤ ਦੀ ਫੋਟੋ ਬਣਾਈ ਵੀ ਅਸੀਂ।
ਹਾਂ, ਮਨਕੀਰਤ ਹੋ ਗਈ।
ਗੱਡੀ ਮਾਮਾ ਜੀ ਪਤਾ ਗੱਲ ਕਿਆ ਏ, ਜਿਹੜੀ ਆਪਣੇ ਘਰ ਨੂੰ ਪਹੀ ਜਾਂਦੀ ਆ ਨਾ, ਉਹ ਕੱਚੀ ਆ, ਉਹਦੇ ਕਰਕੇ ਬਹੁਤ ਹਾਂ।
ਹਾਂ, ਉਹ ਕੱਚੀ ਆ। ਕਰਦਾ ਉੱਠਦਾ। ਅੱਛਾ, ਹਰਗੁਣ ਬਣਾਤੀ। ਆਹ ਹਰਗੁਣ ਵੀ
ਉਹਦੇ ਕਰਕੇ ਬਹੁਤ ਗੱਡੀ ਲਿਬੜਦੀ।
ਉਹਦੇ ਕਰਕੇ ਲਿਬੜਦੀ।
ਹਾਂ ਜੀ, ਹਾਂ।
ਕੱਚਾ ਜ਼ਿਆਦਾ ਨਾ।
ਉਹ ਰੋਡ ਚੱਲਦਾ ਜ਼ਿਆਦਾ।
ਨਾਲੇ ਰੰਗ ਵੀ ਚਿੱਟਾ।
ਰੰਗ ਵੀ ਚਿੱਟਾ ਜੀ।
ਕਿਆ ਹੋਇਆ?
ਇਹ ਚੂਹੇ ਛੱਡ ਜੂਗੀ ਕੁੜੀ, ਫਿਰ ਕਿੱਥੋਂ ਕੱਢਦੇ ਫਿਰੂੰਗੇ?
ਖੜ ਜਾ ਫੇਰ, ਖੜ ਜਾ, ਮੈਨੂੰ ਮਾੜੀ ਵੀਡੀਓ।
ਕਿਆ ਹੋਇਆ ਜੀ?
ਛੋਟੀ ਚੂਹੇ ਛੱਡ ਜੂਗੀ ਸਾਡੇ ਘਰ।
ਇਹ ਵੀ ਚੱਕਰ ਹੁੰਦਾ ਜੀ।
ਖੜ ਜੀ।
ਅੱਛਾ।
ਖੋਲਣ ਦੇ।
ਖੋਲ ਲਾ, ਹਜੇ ਤਾਂ ਖੜੀ ਆ।
ਇਹ ਆ ਜਾ, ਆ ਜਾ, ਮੈਨੂੰ ਪੁੱਛ।
ਇਹ
ਆ ਦੇਖ, ਪਹਿਲੀ ਵਾਰੀ ਆਈ ਆ।
ਹਾਂ, ਕਿਆ ਕਰਨ ਲੱਗੀ ਆ ਤੂੰ?
ਮੈਂ ਹੁਣ ਇਹਦੇ ਇੱਕ ਤਿਲਕਾ ਪਾਉਂਗੀ।
ਨਹੀਂ, ਆ ਕਿਆ ਕਰਨ ਲੱਗੀ ਆ?
ਚੂਹੇ ਛੱਡ ਜੂਗੀ।
ਚੂਹੇ ਕਿਹੜੇ?
ਮੰਮੀ, ਤੁਹਾਨੂੰ ਪਤਾ ਹੈ।
ਨੱਕ ਵਾਲੇ ਕਾਹਤੇ?
ਚੀਨੀ ਆ ਪੁੱਤ। ਇਹ ਮਿੱਠਾ ਦੁੱਧ ਆ ਕੁੜੀ ਦੇ ਦੇ ਦੇ, ਠੀਕ ਹੈ?
ਮੰਮੀ, ਉਹਦੇ ਚ ਪਾ ਦੇ।
ਆ ਦੋਨੇ ਤੁਹਾਡੇ ਭੈਣਾਂ ਦਾ।
ਇਹਨੂੰ ਤਾਂ ਕਿਹਾ ਨਹੀਂ ਉਹਦੇ ਚ ਪਾ ਦੇ, ਜਦੇ ਫੜ ਲੈ।
ਆ ਬੱਟਾ ਤਾਰ ਲੱਗੀ ਭੈਣ ਜੀ, ਲੈ ਦੇਖ।
ਉਹ ਨਹੀਂ, ਨਹੀਂ, ਇਹ ਤਾਂ ਜ਼ਰੂਰੀ ਆ ਜੀ।
ਆ ਦੇਖ, ਖਿਡੌਣੇ ਮੋੜ ਲੱਗੀ ਭੈਣ ਜੀ, ਦੇਖੋ। ਲੈ, ਆ ਤਾਂ ਜ਼ਿਆਦਾ ਨਹੀਂ, ਮੇਰੀ ਗੱਲ ਸੁਣ।
ਉਹ ਨਹੀਂ ਮਾਮੀ ਜੀ, ਓਹੋ।
ਹਾਏ, ਸਾਡੇ ਟਾਈਮ ਵਿੱਚ ਆ ਕਾਹਤੇ ਨਹੀਂ ਕੁਝ ਹੁੰਦਾ?
ਦੇਖ ਲੈ ਲੈ ਮੈਂ।
ਸਾਡੇ ਟਾਈਮ 'ਚ ਕਾਹਤੇ ਨਹੀਂ ਕੁਝ ਹੁੰਦਾ ਆ?
ਇਹ ਛੋਟੀ ਜਿਹੀ ਆਈ ਆ।
ਉਹ ਨਹੀਂ, ਸਾਨੂੰ ਤਾਂ ਇੱਕ 10 ਪੈਸੇ, 20 ਪੈਸੇ ਦੇ ਕੇ ਸਾਰ ਦਿੰਦੇ ਸੀ।
ਬਾਈ, ਮੇਰੇ ਟਾਈਮ 'ਚ ਹੁੰਦਾ ਤਾਂ ਮੇਰੀ ਨਾਨੀ ਨੇ ਕਦੇ ਖਾਲੀ ਨਹੀਂ ਜਾਣ ਦਿੱਤਾ, ਤਾਂ ਉਹ ਵੀ ਮੇਰੀ ਮਾਮੀ ਨਹੀਂ ਜਾਣ ਦਿੰਦੀ।
ਹਾਂ।
ਜਿਹੜੀ ਕੈਂਡੀ ਆ, ਇਹ ਉਹਨਾਂ ਦੀ ਆ, ਬਿੰਦਰਾ ਖਾ।
ਨੂਰੇ, ਓ ਨੂਰੂ, ਨੂਰੇ, ਕਿਆ ਕਹਿੰਦਾ ਤੂੰ?
ਇਹ ਫੜੀ।
ਹੈਂ?
ਓਏ, ਮੈਂ ਕਹਿੰਦੀ ਮੂੰਗੀ ਮਸਰੀ।
ਮੈਂ ਨਹੀਂ ਦੂੰਗਾ।
ਦੇਖ ਲਓ, ਸਾਗ ਨਹੀਂ ਬਣਾਇਆ।
ਚਲੋ ਯਾਰ, ਫਿਰ ਹਨੇਰਾ ਬਹੁਤ ਹੋ ਜਾਂਦਾ ਹੈ।
ਚਲੋ, ਚਲੋ, ਚਲੋ।
ਜਾਣਾ ਤੈਨੂੰ।
ਚਲੋ ਫਿਰ।
ਚਲੋ ਜੀ।
ਚੱਲਦੇ ਆ ਜੀ, ਦੇਖ ਆਉਂਦੇ ਆ ਤੇ ਰੈਸਟ ਹਾਊਸ ਦੇਖਦੇ ਆ ਜੀ ਕੋਠੀ ਅੰਦਰੋਂ। ਉਰੇ ਵੈਸੇ ਮਾਮਾ ਜੀ ਸ਼ੂਟਿੰਗ, ਆਪਣਾ ਪ੍ਰੀ ਵੈਡਿੰਗ ਵਾਲੇ ਵੀ ਆਉਂਦੇ ਹਨਾ ਜੀ?
ਆਉਂਦੇ ਆ, ਪਰ ਲੇਕਿਨ ਉਹਨਾਂ ਦੀ ਨਾ ਪਰਮਿਸ਼ਨ ਲੈਣੀ ਪੈਂਦੀ ਉਹਨਾਂ ਨੂੰ। ਕੁਛ ਰੈਂਟ ਹੁੰਦਾ ਸਰਕਾਰੀ, ਕੁਛ ਰੈਂਟ ਭਰਨਾ ਪੈਂਦਾ ਹੁੰਦਾ।
ਹਾਂਜੀ।
ਤਾਂ ਜਾ ਕੇ ਇੱਥੇ ਆਪਾਂ ਕਰ ਸਕਦੇ ਹਾਂ।
ਕੁਛ ਨਹੀਂ, ਕੁਛ ਨਹੀਂ, ਚਲੋ।
ਹਾਂਜੀ।
ਲੈ ਦੇਖਿਆ, ਜਾਣ ਕੇ ਘੁੰਮੇ ਆ। ਚਲੋ, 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 ਸ਼ਹੀਦਾਂ ਦੀ ਧਰਤੀ ਪਰ। ਚਲੋ, ਚਲੋ। ਲਾ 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 ਲਾ।
ਓਹੋ।
ਨਹੀਂ ਦੱਸਣਾ ਜੇ ਤੁਹਾਨੂੰ ਕੋਈ ਗੱਲ ਨਹੀਂ ਵੀ ਸੁਣਨੀ ਹੁੰਦੀ।
ਨਹੀਂ, ਜੈਸਮੀਨ ਨੇ ਆਉਣਾ।
ਹਾਂਜੀ।
ਮੰਮੀ, ਮੈਂ ਤੇਰੇ ਕੋਲ ਨੂੰ ਆਉਣਾ। ਮੈਂ ਕਹਿਣਾ ਆ ਜਾ ਪੁੱਤ, ਨਾਨੀ ਕੋਲ ਮਿਲ ਕੇ ਨਾ ਮੇਰੇ ਕੋਲ ਬੈਠ। ਕਹਿਣਾ ਮਾਮੀ ਦੋ ਕੁ ਪੋਜ ਬਣਾ।
ਚਲੋ, ਸੁਣ ਲਿਆ ਹੁਣ ਗੱਲ, ਖੁਸ਼ ਹੋ ਗਏ?
ਅੱਛਾ, ਫੋਟੋ ਖਿਚਾਣੀਆਂ।
ਆਵੇ ਪੋਚ ਇਹਦੀ ਮੈਂ ਫੋਟੋ।
ਠੀਕ ਆ, ਠੀਕ ਆ। ਇਹਦੇ ਚ ਕਿਆ ਦਾ ਦੱਸ ਉਈਓ।
ਬਸ ਫਿਰ ਮੈਂ ਵੀ ਜਾਣ ਕੇ ਦੇਖਦੀ ਤੀ ਵੀ ਤੁਸੀਂ ਮੇਰੇ ਮੰਨਦੇ ਆ ਕਹਿਣਾ।
ਲੈ।
ਵੀ ਜੋ ਕੰਮ ਨੂੰ ਮੈਂ ਮਨਾ ਕਰਤਾ, ਤੁਸੀਂ ਉਹ ਮੰਨਦੇ ਹੋ? ਪਰ
ਕੋਈ ਪਤਾ ਜੱਟ ਵੀ ਕੋਈ ਨੌਲੇਜ ਵਾਲੀ ਗੱਲ ਹੁੰਦੀ।
ਹਾਂ। ਨਹੀਂ, ਸਿਆਣੇ ਬੰਦੇ ਦੀ ਗੱਲ ਸੁਣਨੀ ਚਾਹੀਦੀ, ਕਿਆ ਪਤਾ।
ਹਾਏ ਹਾਏ, ਮਾਮੀ ਸਿਆਣੀ ਨਹੀਂ ਹੈਗੀ, ਮਾਮੀ ਜਵਾਨ ਹੈ।
ਲੈ।
ਮਾਮਾ ਸਿਆਣਾ ਹੋ ਗਿਆ, ਦਾੜ੍ਹੀ ਆ ਗਈ ਹਲੇ।
ਸਿਆਣਾ ਬੰਦਾ।
ਦਾੜ੍ਹੀ ਆ ਗਈ।
ਪਤਾ ਗੱਲ
ਦਾੜ੍ਹੀ ਆ ਗਈ ਤਾਂ।
ਉਹ ਗੱਲ ਪਤਾ ਮਾਮਾ ਜੀ ਕਿਆ ਏ?
ਹਾਂ।
ਸਿਆਣਾ ਬੰਦਾ ਚਿੱਟੀ ਦਾੜ੍ਹੀ ਤੇ ਨਹੀਂ ਹੁੰਦਾ।
ਚਿੱਟੀ ਦਾੜ੍ਹੀ।
ਅਕਲ।
ਸਿਆਣਾ, ਹਾਂ, ਬੰਦੇ ਨੂੰ ਅਕਲ ਹੋਣੀ।
ਗੱਲਾਂ ਤੇ ਪਤਾ ਲੱਗਦਾ।
ਹਾਂ, ਹੁਣ ਇਹਨੇ, ਮੈਂ ਇਹ ਗੱਲ ਤਾਂ ਕਹੀ ਆ, ਇਹਨੇ ਕਿਹਾ ਵੀ ਮਾਮੀ ਸਿਆਣੀ ਨਹੀਂ ਹੈਗੀ।
ਹਾਂ, ਸਿਆਣੀ ਨਹੀਂ।
ਵੀ ਜਵਾਨ ਆ ਮਾਮੀ।
ਜਵਾਨ ਆ।
ਮੈਂ ਤਾਂ ਇਹ ਗੱਲ ਕਹੀ ਆ ਵੀ ਅਕਲ ਜਿਹੜੀ ਹੁੰਦੀ ਆ, ਬੰਦਾ ਅਕਲ ਤੇ ਸਿਆਣਾ ਹੁੰਦਾ। ਹਾਂ। ਬਜ਼ੁਰਗ ਹੋਣ ਨਾਲ ਨਹੀਂ ਸਿਆਣਾ ਹੁੰਦਾ ਬੰਦਾ।
ਚਿੱਟੀ ਦਾੜ੍ਹੀ ਦੇਖ ਕੇ ਅਕਲ ਨਹੀਂ ਆਉਂਦੀ।
ਹਾਂ।
ਬੰਦੇ ਨੂੰ ਅਕਲ ਆਉਂਦੀ ਧੱਕੇ ਖਾ ਕੇ।
ਬਿਲਕੁਲ, ਬਿਲਕੁਲ, ਹਾਂਜੀ, ਜ਼ਿੰਦਗੀ ਦਾ ਤਜਰਬਾ ਬੋਲਦਾ ਹੁੰਦਾ।
ਇਹ ਬਣਿਆ ਹੋਇਆ ਜੀ ਰੈਸਟ ਹਾਊਸ ਅੰਗਰੇਜ਼ਾਂ ਦਾ ਸਮੇਂ, 1874 ਦੇ ਲਗਭਗ ਇਹ ਬਣਿਆ। ਨਹਿਰ ਪੱਟੀ ਤੀ।
1874।
74 ਦੇ ਲਗਭਗ।
ਅੱਛਾ ਜੀ।
ਹਾਂ, ਆਹ ਨਹਿਰ ਜਦੋਂ ਪਟਵਾਈ ਤੀ ਨਾ, ਹਾਂਜੀ, ਅੰਗਰੇਜ਼ਾਂ ਦਾ ਸਮਾਂ ਤਾਂ ਕਰਫਿਊ ਲੱਗਦਾ ਹੁੰਦਾ ਤਾਂ ਖਾੜਕੂਵਾਦ ਤਾ। ਹਾਂਜੀ। ਤਾਂ ਇੱਥੇ ਆਰਮੀ ਆ ਕੇ ਰਹਿੰਦੀ ਹੁੰਦੀ ਸੀ।
ਅੱਛਾ ਜੀ, ਉਹ ਸਿਸਟਮ ਆ ਇਹ।
ਉਹ ਸਿਸਟਮ ਬਣਿਆ ਤਾਂ ਰੈਸਟ ਵਾਸਤੇ, ਅਫਸਰ ਜਾਂ ਕੋਈ ਦਫ਼ਤਰ ਲਾ ਲਓ ਉਹਨਾਂ ਦਾ, ਹਨਾ, ਏਦਾਂ ਸਿਸਟਮ ਤੇ ਆਹ ਸਾਰਾ ਏਰੀਆ ਉਹਨਾਂ ਦਾ ਤਾਂ।
ਅੱਛਾ।
ਜੰਗਲ ਏਰੀਆ ਹੁੰਦੇ ਤੇ ਹੁਣ ਕੁਛ ਚਲੋ ਉਧਰ ਥੋੜ੍ਹੀ ਜਿਹਾ ਢਹਿ ਗਏ ਹਨਾ, ਪੁਰਾਣਾ।
ਅੱਛਾ, ਉਹ ਬਿਲਡਿੰਗਾਂ ਸਾਰੀਆਂ ਇਹਨਾਂ ਦੀਆਂ ਹੀ ਤੀਆਂ?
ਹਾਂ, ਆਹ ਡਾਕ ਘਰ ਹੁੰਦਾ ਤਾ ਪੁਰਾਣਾ।
ਅੱਛਾ ਜੀ।
ਡਾਕੀਆ ਬਹਿੰਦਾ ਹੁੰਦਾ, ਜੇ ਕੋਈ ਚੀਜ਼ ਲੈ ਕੇ ਆਉਣੀ ਤਾਂ ਇੱਥੇ ਡਾਕ ਰਾਹੀਂ ਆਉਣੀ।
ਹਾਂ, ਹਾਂ, ਹਾਂ।
ਤੇ ਇੱਧਰ ਸਾਡਾ ਆਹ ਚੌਂਕੀਦਾਰ ਬਣਾ,
ਇੱਧਰ ਆਹ ਚੌਂਕੀ।
ਵੀ ਚੌਕੀਦਾਰ ਆ ਸਾਡਾ।
ਅੱਛਾ, ਡੈਬੀ।
ਕਿਤੇ ਹੁੰਦੇ ਤੇ ਇੱਥੇ।
ਹਾਂ।
ਇੱਥੇ ਹਾਈ ਆ ਲਈ ਭਾਈ ਆ, ਸਮਝ ਤਾਂ ਆਉਂਦੀ ਨਹੀਂ ਸੀ, ਕਿਉਂਕਿ ਉਹਦੀ ਅੰਗਰੇਜ਼ੀ ਇਹੋ ਜਿਹੀ ਸੀ।
ਬਿਲਕੁਲ।
ਤੇ ਆਹ ਵੀ ਰੂਮ ਆ। ਇਹ ਸਾਰਾ ਯਾਨੀ ਕਿ ਜੋ ਵੀ ਬਣਿਆ ਹੋਇਆ ਹੈ, ਸਾਰਾ ਇਹ ਅੰਗਰੇਜ਼ਾਂ ਦਾ ਹੀ ਆ।
ਅੰਗਰੇਜ਼ਾਂ ਦੇ ਟਾਈਮ ਦਾ ਹੀ ਬਣਿਆ ਹੋਇਆ ਜੀ।
ਉਹ ਵੀ ਇੱਕਣੇ ਹੁੰਦਾ ਤਾਂ, ਅੰਗੀਠੀਆਂ ਅੱਜ ਵੀ ਆ।
ਨਹੀਂ, ਅੰਗਰੇਜ਼ਾਂ ਦੇ ਇੱਕ ਗੱਲ ਆ ਮਾਮਾ ਜੀ, ਅੰਗਰੇਜ਼ਾਂ ਦੇ ਨਾ ਹੁਣ ਵੀ ਫਿਲਮਾਂ ਵੀ ਉਹਨਾਂ ਨੇ ਆਹ ਚੀਜ਼ ਜ਼ਰੂਰ ਬਣਾਈ ਵੀ ਹੁੰਦੀ।
ਪੁਰਾਣਾ ਸਮਾਂ।
ਸੇਕਣ ਵਾਸਤੇ, ਹੈ ਨਾ ਜੀ?
ਕਿਉਂਕਿ ਦਿਮਾਗ ਤੇ ਬਣੀ ਉਹਨਾਂ ਕੋਲ।
ਹਾਂ।
ਉਹਨਾਂ ਕੋਲ ਦਿਮਾਗ ਤੇ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਚਲੋ। ਆਹ ਦਰਵਾਜ਼ਾ ਬਾਹਰ ਨਿਕਲ ਜਾਂਦਾ। ਤਾਂ ਇੱਕ ਇਹ ਦੇਖ ਲੈ ਵੀ ਇਹ ਜਗ੍ਹਾ ਦੇਖ ਲਈ ਬਾਹਰ ਨਿਕਲ ਕੇ ਕਿੰਨੀ ਕੁ, ਔਰ ਕਮਰੇ ਦੇਖ ਲੈ ਕਿੱਡੇ ਕਿੱਡੇ ਆ।
ਕਿੱਡੇ ਕਿੱਡੇ।
ਕੱਲੇ ਕੱਲੇ ਨੂੰ ਕਮਰੇ ਨੂੰ ਲੈਟਰਿਨ ਬਾਥਰੂਮ ਅਟੈਚ ਆ।
ਅੱਛਾ ਜੀ।
ਕੱਲੇ ਕੱਲੇ ਨੂੰ।
ਦੇਖ ਲਓ, ਜਦ ਦੇ ਟਾਈਮ 'ਚ 1800 ਕਿੰਨੇ 'ਚ ਜੀ? 1874 ਦੇ ਸਮੇਂ 'ਚ। ਹੁਣ ਤਾਂ ਹੁਣ ਤਾਂ ਦੇਖ ਲਓ ਵੈਸੇ ਉਹ ਲੱਕੜੀ ਨੂੰ ਵੀ ਘੁਣੇ ਲੱਗ ਗਏ।
ਚਲੋ ਹੁਣ
ਇੱਧਰ ਨੂੰ ਆਉਣਾ ਪੈਣਾ, ਇੱਧਰ ਵਾਲਾ, ਇੱਧਰ ਆਉਣਾ ਪੈਣਾ।
ਇੱਧਰ ਆਹ ਕਮਰਾ ਬੰਦ ਪਿਆ, ਆਹ ਕਮਰਾ ਉਹਨਾਂ ਦਾ।
ਅੱਛਾ।
ਤੇ ਆਹ ਪਰਲੀ ਸਾਈਡ ਨੂੰ ਨਿਕਲ ਜਾਂਦਾ ਰਸਤਾ। ਆਹ ਫੇਰ ਲੈਟਰਿਨ ਬਾਥਰੂਮ ਅਟੈਚ ਹੋ ਗਿਆ।
ਹਾਂ।
ਇੱਦਾਂ ਦੇਖ ਲੈ ਤਿਆਰ ਕਰਿਆ। ਆਹ ਫੇਰ ਅੰਗੀਠੀ ਆ
ਗਈ। ਫੇਰ ਅੰਗੀਠੀ ਆ ਗਈ ਜੀ। ਹਾਂ।
ਫੇਰ ਅੰਗੀਠੀ ਆ ਗਈ।
ਸਹੀ ਗੱਲ ਹੈ।
ਬਾਈ, ਦਿਮਾਗ ਤੇ।
ਦਿਮਾਗ ਤੇ ਜੀ, ਬਿਲਕੁਲ, ਬਿਲਕੁਲ।
ਦਿਮਾਗ ਤੇ ਉਹਨਾਂ ਕੋਲ। ਜੋ ਚੀਜ਼ ਲੱਗ ਗਈ ਬਸ ਐਂ ਥੋੜੀ ਖਰਾਬ ਹੋ ਗਈ ਛੇਤੀ ਛੇਤੀ, ਨਾ, ਉਹਨਾਂ ਉੱਪਰ ਹੀ ਖੜੀ ਆ।
ਸਹੀ ਗੱਲ ਆ, ਸਹੀ ਗੱਲ ਆ।
ਆਹ ਤਾਂ ਨਵੀਂ ਲਵਾਈ ਹੋਣੀ ਉੱਪਰ।
ਹਾਂ, ਇਹ ਫਿਰ ਨਵੀਂ।
ਇਹਦਾ ਸੀਲਿੰਗ
ਨਿਕਲ ਲੱਗ ਗਈ ਤੇ ਨਾ, ਫਿਰ ਝੜਨ ਲੱਗ ਗਿਆ ਤਾਂ ਸੀਮੈਂਟ। ਫਿਰ ਇਹਨੂੰ ਸੀਲਿੰਗ ਕਰਾਉਣਾ ਇਹ ਕਹਿੰਦੇ ਦੁਬਾਰਾ ਮੁਰੰਮਤ ਹੋਣੀ ਹੈ ਦੁਬਾਰਾ।
ਹੁਣ ਇਹਨੂੰ ਪੱਕਾ ਪੁੱਕਾ ਕਰਾ ਕੇ
ਹੋਊਗੀ, ਹਾਂ।
ਹੋਣੀ ਵੀ ਚਾਹੀਦੀ ਆ।
ਇੱਧਰ ਕੰਪਿਊਟਰ ਲੈ ਬਈ, ਇੱਧਰ।
ਠੀਕ ਆ, ਕੋਈ ਨਹੀਂ, ਕੋਈ ਨਹੀਂ ਪੁੱਤ, ਆ ਜਾ।
ਹਾਂ, ਇੱਧਰ ਵੀ ਹੈ ਕਮਰਾ, ਹੈ ਨਾ?
ਦਰਵਾਜ਼ੇ ਦੇਖ ਲਓ ਕਿੱਡੇ ਕਿੱਡੇ ਮੋਟੇ।
ਹੈ ਨਾ, ਹਾਂ। ਦੋ ਤੇ ਵੱਧੇ ਆ।
2 ਇੰਚ ਮੋਟੇ ਆ ਪੂਰੇ ਦਰਵਾਜ਼ੇ। ਕਿਆ ਬਾਤ ਹੈ। ਵਾਹ ਜੀ ਵਾਹ।
ਦੋ ਤਰ੍ਹਾਂ ਦਰਵਾਜ਼ਾ ਹੈ, ਕੁੰਡਾ ਹੈ ਨਾ।
ਬਹੁਤ ਬਹੁਤ ਵਧੀਆ ਚੀਜ਼ਾਂ ਬਣਾਈਆਂ ਹੋਈਆਂ।
ਲੱਗਦਾ ਉਹਦੇ।